ਜਿਵੇਂ Chandbhan ਦੀ ਘਟਨਾ ਹੋਈ ਹੈ, ਉਹਨਾਂ ਤੇ ਜ਼ਬਰ ਕਰਕੇ ਆਪਦੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ। ਖਬਰਦਾਰ ਰਹਿਣ, ਖਬਰਦਾਰ ਰਹਿਣ। ਇਹ ਇਹੋ ਜਿਹੀ ਹਾਲਤ ਪੈਦਾ ਕਰਨ ਵਾਲੇ ਲੋਕ, ਜਿਹੜੇ ਸਰਕਾਰ ਦੇ ਟੁਕੜਾਂ ਤੇ ਪਲਣ ਵਾਲੇ ਲੋਕ ਨੇ, ਜੇ ਕਿਰਤੀਆਂ ਨਾਲ ਮੱਥਾ ਲੈਣਗੇ ਉਹ ਖੜ ਨਹੀਂ ਸਕਣਗੇ।
ਜੋ Chandbhan ਦੇ ਵਿੱਚ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਹੋਈ ਆ, ਉਹਦੀਆਂ ਮੰਗਾਂ ਤੁਰੰਤ ਮੰਨੇ, ਦੋਸ਼ੀਆਂ ਨੂੰ ਤੁਰੰਤ ਸਖਤ ਸਜ਼ਾਵਾਂ ਦੇਵੇ ਤੇ ਜਿਹੜੇ ਪੀੜਤ ਹਿੱਸੇ ਆ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਦਾ ਜੋ ਨੁਕਸਾਨ ਹੋਇਆ ਉਹਦੀ ਪੂਰਤੀ ਹੋਵੇ। ਇਸ ਕਰਕੇ ਆਪਾਂ ਦੋ ਨਾਅਰਿਆਂ ਦੇ ਨਾਲ ਹੱਥ ਖੜੇ ਕਰਕੇ ਇਸ ਮਤੇ ਨੂੰ ਪਾਸ ਕਰਾਂਗੇ। Chandbhan ਦੇ ਕਿਰਤੀ ਲੋਕਾਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਛੇ ਜਥੇਬੰਦੀਆਂ ਅਸੀਂ ਇੱਥੇ ਹਾਜ਼ਰ ਬੈਠੀਆਂ, ਜਿਹੜੀਆਂ Chandbhan ਦੀ ਘਟਨਾ ਦੇ ਨਾਲ ਮਜ਼ਦੂਰਾਂ ਤੇ ਹੋਏ ਜ਼ਬਰ ਦਾ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ। ਜਿਵੇਂ Chandbhan ਦੀ ਘਟਨਾ ਹੋਈ ਹੈ, ਉਹਨਾਂ ਤੇ ਜ਼ਬਰ ਕਰਕੇ ਆਪਦੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ। ਖਬਰਦਾਰ ਰਹਿਣ, ਖਬਰਦਾਰ ਰਹਿਣ। ਇਹ ਇਹੋ ਜਿਹੀ ਹਾਲਤ ਪੈਦਾ ਕਰਨ ਵਾਲੇ ਲੋਕ, ਜਿਹੜੇ ਸਰਕਾਰ ਦੇ ਟੁਕੜਾਂ ਤੇ ਪਲਣ ਵਾਲੇ ਲੋਕ ਨੇ, ਜੇ ਕਿਰਤੀਆਂ ਨਾਲ ਮੱਥਾ ਲੈਣਗੇ ਉਹ ਖੜ ਨਹੀਂ ਸਕਣਗੇ। ਜਿਉਂਦੀ ਧਰਤੀ ਤੋਂ ਇਹ ਵਾਅਦਾ ਕਰਦੇ ਆ ਪੰਜਾਬ ਦੇ ਲੋਕਾਂ ਨਾਲ ਕਿ ਉਪਜਾਊ ਜ਼ਮੀਨਾਂ ਸਾਡੀਆਂ ਨੇ, ਪੰਜਾਬ ਦੀ ਧਰਤੀ ਦੇ ਮਾਲਕ ਅਸੀਂ ਆ, ਪੰਜਾਬ ਦੇ ਪਾਣੀਆਂ ਦੇ ਮਾਲਕ ਅਸੀਂ ਆ, ਤੇ ਵਿਦੇਸ਼ੀ ਸ਼ਾਹੂਕਾਰ ਦਾ ਪੈਰ ਇੱਥੇ ਉਦੋਂ ਹੀ ਪਊਗਾ ਜਦੋਂ ਸਾਡੇ ਆਪਣੇ ਸਾਡੇ ਨਾਲ ਗਦਾਰੀ ਕਰਨਗੇ। ਜਦੋਂ ਵੀ ਪੰਜਾਬ ਦੇ ਲੋਕਾਂ ਨੇ ਸਿਰ ਜੋੜਿਆ ਤਾਂ ਪੰਜਾਬ ਦੀ ਧਰਤੀ ਤੇ ਕੋਈ ਜੁਰਮਾਨਾ ਟਿਕ ਨਹੀਂ ਸਕਿਆ। ਇਤਿਹਾਸ ਇਹ ਗੱਲ ਦੱਸਦਾ ਕਿ ਇੱਥੇ ਸਿਕੰਦਰ ਨੇ ਪੋਰਸ ਨੂੰ ਜਿੱਤ ਲਿਆ ਸੀ। ਪੰਜਾਬ ਤੇ ਜਿੱਤ ਹਾਸਲ ਕਰਨ ਤੋਂ ਬਾਅਦ ਵੀ ਸਿਕੰਦਰ ਦੇ ਕਹਿੰਦੇ ਪੈਰਾਂ ਦੇ ਵਿੱਚ ਕਿਸੇ ਨੇ ਤੀਰ ਮਾਰਿਆ। ਉਹ ਤੀਰ ਦੀ ਚਿੱਠੀ ਤੇ ਕੀ ਕੀ ਲਿਖਿਆ ਸੀ ਕਿ ਸਿਕੰਦਰ ਇੱਥੋਂ ਵਾਪਸ ਚਲਾ ਜਾ, ਤੇਰੀ ਖੈਰ ਨਹੀਂ ਹੈ। ਇਸ ਕਰਕੇ ਇਹ ਤਾਂ ਹਾਰ ਕੇ ਹਾਰ ਵੀ ਨਹੀਂ ਮੰਨਣ ਵਾਲੇ ਲੋਕ। ਕਿਹੜੇ ਬਾਗ ਦੀ ਪੂਲੀ ਹੋ ਤੁਸੀਂ? ਇਹ ਪੰਜਾਬ ਦੀ ਧਰਤੀ ਹੈ, ਇੱਥੋਂ ਦੇ ਲੋਕ ਇਹੋ ਜਿਹੀ ਬੇਇਨਸਾਫੀ ਬਰਦਾਸ਼ਤ ਨਹੀਂ ਕਰਨਗੇ। ਸਾਨੂੰ ਤਾਂ ਤੁਹਾਡੀ ਕਾਣੀ ਵੰਡ ਪਹਿਲੇ ਹੀ ਬਹੁਤ ਰੜਕਦੀ ਹੈ। ਓਏ ਸਾਨੂੰ ਤਾਂ ਤੁਸੀਂ ਕੀਤੇ ਹੋਏ ਸਾਡੇ ਬੇਰੁਜ਼ਗਾਰ ਮੁੰਡਿਆਂ ਦਾ ਹਾਲੋਂ ਬੇਹਾਲ ਕੀਤਾ ਹੋਇਆ। ਸਾਨੂੰ ਇਹ ਗੱਲਾਂ ਪਹਿਲੇ ਹੀ ਰੜਕਦੀਆਂ ਨੇ। ਸਾਨੂੰ ਤਾਂ ਨਮੋਸ਼ੀ ਹੋਈ ਉਦੋਂ ਜਦੋਂ ਭਾਰਤ ਦੀ ਧਰਤੀ ਦਾ ਪ੍ਰਧਾਨ ਮੰਤਰੀ ਫਰਾਂਸ ਦੀ ਧਰਤੀ ਤੇ ਜਾਂਦਾ ਤੇ ਫਰਾਂਸ ਦਾ ਰਾਸ਼ਟਰਪਤੀ ਉਹਦੇ ਕਦੀ ਪਿੱਠ ਕਰ ਲੈਂਦਾ ਵੀ ਹੱਥ ਨਹੀਂ ਮਿਲਾਉਂਦਾ। ਨਮੋਸ਼ੀ ਭਾਰਤ ਦੇ ਲੋਕ ਤਾਂ ਉਹਦੀ ਵੀ ਮੰਨਦੇ ਆ।
ਤੇ ਅਸੀਂ ਤਾਂ ਪੰਜਾਬ ਦੇ ਜਾਏ ਹਾਂ। ਪੰਜਾਬ ਦੇ ਜਾਇਓ, ਤੁਹਾਡੇ ਵਾਸਤੇ ਇੱਕੋ ਹੀ ਰਾਹ ਹੈ, ਜਾਂ ਮੈਦਾਨ ਚ ਆ ਜਾਓ, ਨਹੀਂ ਕੱਲੇ ਕੱਲੇ ਕੁੱਟੇ ਜਾਓਗੇ, ਮਾਰੇ ਜਾਓਗੇ, ਪਛਤਾਉਣ ਤੋਂ ਬਿਨਾਂ ਤੁਹਾਡੇ ਕੋਲੇ ਕੁਝ ਨਹੀਂ ਬਚਣਾ। ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰਾਂ ਦੀ ਲੜਾਈ ਹੈ, ਸਿਦਕਾਂ ਦੀ ਲੜਾਈ ਹੈ। ਇੱਥੇ ਕੁਰਬਾਨੀਆਂ ਹੋ ਸਕਦੀਆਂ ਨੇ, ਇੱਥੇ ਸਿਰ ਲੱਗ ਸਕਦੇ ਨੇ, ਜ਼ਮੀਨਾਂ ਕਦੇ ਸਿਰ ਦਿੱਤੇ ਤੋਂ ਬਗੈਰ ਨਹੀਂ ਬਚੀਆਂ। ਜੇ ਇਸ ਗੱਲ ਦੀ ਗਵਾਹੀ ਪੁੱਛਣੀ ਹੈ ਤਾਂ ਜਾ ਕੇ ਕਿਸ਼ਨਗੜ੍ਹ ਪਿੰਡ ਇੱਥੋਂ ਬਹੁਤੀ ਦੂਰ ਨਹੀਂ ਹੈ, ਪੁੱਛ ਲਓ ਵੀ ਉੱਥੇ ਕਿਵੇਂ ਟੱਕਰਾਂ ਹੋਈਆਂ ਸੀ। ਇਸ ਕਰਕੇ ਭੈਣੋ ਤੇ ਭਰਾਵੋ, ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਲੜਾਈ ਸ਼ੁਰੂ ਹੋਈ ਹੈ, ਇਸ ਲੜਾਈ ਨੂੰ ਅੱਗੇ ਵਧਾਉਣ ਦੀ ਖਾਤਰ ਸਾਡੇ ਕਾਫਲੇ ਵੀ ਹੋਰ ਲੰਬੇ ਕਰਨੇ ਪੈਣੇ ਆ। ਅਸੀਂ ਸਾਡੇ ਸਾਥੀਆਂ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਦਸ ਮਾਰਚ ਤੱਕ ਆਪਣੇ ਸਾਰੇ ਉਹ ਪਿੰਡਾਂ 'ਚ ਜਿੱਥੇ ਜ਼ਮੀਨਾਂ ਦੇ ਰੌਲੇ ਨੇ, ਭਾਵੇਂ ਉਹ ਡੇਰੇ ਦੀ ਜ਼ਮੀਨ ਹੈ, ਭਾਵੇਂ ਸਿਆਸੀ ਪੰਚਾਇਤ ਦੀ ਜ਼ਮੀਨ ਹੈ, ਚਾਹੇ ਮਜ਼ਦੂਰਾਂ ਦੀ ਤੀਜੇ ਹਿੱਸੇ ਦੀ ਜ਼ਮੀਨ ਹੈ, ਉਹਦਾ ਜੋ ਵੀ ਰੌਲਾ ਹੈ ਕਿਤੇ, ਉਹ ਨੋਟ ਕਰਕੇ ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਆਉਣ ਦਸ ਮਾਰਚ ਤੱਕ। ਤੇ ਪੰਦਰਾਂ ਮਾਰਚ ਨੂੰ ਅਸੀਂ ਸੂਬੇ ਦੀ ਮੀਟਿੰਗ ਕਰਨੀ ਹੈ। ਉਸ ਮੀਟਿੰਗ ਦੇ ਵਿੱਚ ਤੁਹਾਡੀਆਂ ਉਹ ਲਿਸਟਾਂ ਆ ਜਾਣ ਤਾਂ ਕਿ ਸਾਨੂੰ ਪੰਜਾਬ ਦਾ ਇਹ ਨਕਸ਼ਾ ਬਣ ਸਕੇ ਕਿ ਕਿੰਨੇ ਪਿੰਡਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਰੌਲੇ ਨੇ, ਉਹਦੇ ਤੇ ਕਿਵੇਂ ਸੰਗਰਾਮ ਕਰੀਏ, ਕਿਵੇਂ ਲੜਾਈ ਛੇੜੀਏ ਤੇ ਕਿਹੜੇ ਬੰਨਿਓ ਛੇੜੀਏ, ਕਿਹੜੇ ਲੋਕਾਂ ਨਾਲ ਸਾਂਝ ਪਾ ਕੇ ਚੱਲੀਏ। ਇਹ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ। ਦੂਜੀ ਗੱਲ ਇਹ ਹੈ ਕਿ ਅੱਜ ਦੇ ਇਕੱਠ ਦੇ ਵਿੱਚ ਸਾਡੇ ਕਿਸਾਨ ਸੰਯੁਕਤ ਮੋਰਚਾ ਪੰਜਾਬ ਦੀਆਂ ਛੇ ਜਥੇਬੰਦੀਆਂ ਅਸੀਂ ਇੱਥੇ ਹਾਜ਼ਰ ਬੈਠੀਆਂ, ਜਿਹੜੀਆਂ Chandbhan ਦੀ ਘਟਨਾ ਦੇ ਨਾਲ ਮਜ਼ਦੂਰਾਂ ਤੇ ਹੋਏ ਜ਼ਬਰ ਦਾ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ। ਜੇ ਫਿਰ ਵੀ ਕੋਈ ਸਾਥੀ Chandbhan ਦੀ ਘਟਨਾ ਤੋਂ ਕੋਈ ਕਿਸਾਨ ਜਥੇਬੰਦੀ ਦਾ ਨੁਮਾਇੰਦਾ ਕਹਿ ਕੇ ਆਪਣੇ ਆਪ ਨੂੰ ਕਹੀ ਜਾਂਦਾ ਹੈ ਕਿ ਮੈਂ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦਾ ਉਹ ਮਜ਼ਦੂਰਾਂ ਦਾ, ਇਹ ਉਹਨਾਂ ਦੀ ਆਪਦੀ ਗੱਲ ਹੈ ਤੇ ਆਪ ਜਵਾਬਦੇਹ ਹੋਣਗੇ। ਸੰਯੁਕਤ ਮੋਰਚਾ ਪੰਜਾਬ ਦਾ ਕੋਈ ਫੈਸਲਾ ਨਹੀਂ। ਆਹ ਜਿਹੜਾ ਫੈਸਲਾ ਮੈਂ ਸੁਣਾਇਆ ਵੀ ਛੇ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਅੱਜ ਇੱਥੇ ਹਾਜ਼ਰ ਨੇ, ਇਹ ਉਹਨਾਂ ਜਥੇਬੰਦੀਆਂ ਦਾ ਆਪਦਾ ਫੈਸਲਾ ਹੈ, ਇਹ ਵੀ ਫੈਸਲਾ ਸੰਯੁਕਤ ਮੋਰਚੇ ਦਾ ਨਹੀਂ ਹੈ। ਤੇ ਬਹੁਤ ਆਏ ਹੋ ਤੁਸੀਂ, ਦੂਰੋਂ ਆਏ ਹੋ, ਟਾਈਮ ਨਾਲ ਆਏ ਹੋ ਤੇ ਬੋਲੇ ਬੁਲਾਰੇ ਬੋਲੇ ਹੋ ਤੇ ਪ੍ਰਬੰਧਾਂ ਦੇ ਵਿੱਚ ਕੋਈ ਫਰਕ ਰਹਿ ਗਿਆ ਹੋਇਆ ਤੇ ਸਾਥੀਆਂ ਨੂੰ ਮਾਫੀ ਮੰਗਦੇ ਹਾਂ। ਤੇ ਜਾਣ ਲੱਗਿਆਂ ਵੀ ਤੁਸੀਂ ਟਕਾਈ ਨਾਲ ਜਾਣਾ ਹੈ, ਵੱਡਾ ਕਾਫਲਾ, ਰਸਤਾ ਭੀੜਾ ਵੱਡੀ ਸੜਕ ਤੱਕ, ਟਿਕਾਈ ਨਾਲ ਜਾਣਾ, ਇਹੋ ਜਿਹਾ ਨਾ ਹੋਵੇ ਕੋਈ ਘਟਨਾ ਨਾ ਵਾਪਰੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ ਲਈ ਬੈਠੋ ਬਾਈ, ਇੱਕ ਮਿੰਟ ਲਈ ਸਿਰਫ। ਸੋ ਭਰਾਓ, ਦਿਓ ਧਿਆਨ, ਆਪਾਂ ਇੱਕ ਮਤਾ ਪਾਸ ਕਰਨਾ ਹੈ। ਪਹਿਲਾਂ ਵੀ ਜ਼ਿਕਰ ਆਇਆ, Chandbhan ਦੇ ਵਿੱਚ ਜੋ ਜ਼ਬਰ ਕੀਤਾ ਸਮੇਂ ਦੀ ਹਕੂਮਤ ਨੇ, ਉਹਨਾਂ ਗੁੰਡਿਆਂ ਦੀ ਸਹਿ ਤੇ, ਉੱਥੋਂ ਦੇ ਸਰਦਾਰ ਲੋਕਾਂ ਦੀ ਸਹਿ ਤੇ, ਉਹਦੇ ਖਿਲਾਫ ਅੱਜ ਦੀ ਕਾਨਫਰੰਸ ਇਹ ਮਤਾ ਪਾਸ ਕਰਦੀ ਹੈ ਕਿ ਉਹਨਾਂ ਜੋ Chandbhan ਦੇ ਵਿੱਚ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਹੋਈ ਹੈ, ਉਹਦੀਆਂ ਮੰਗਾਂ ਤੁਰੰਤ ਮੰਨੇ, ਦੋਸ਼ੀਆਂ ਨੂੰ ਤੁਰੰਤ ਸਖਤ ਸਜ਼ਾਵਾਂ ਦੇਵੇ ਤੇ ਜਿਹੜੇ ਪੀੜਤ ਹਿੱਸੇ ਹੈ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਦਾ ਜੋ ਨੁਕਸਾਨ ਹੋਇਆ ਉਹਦੀ ਪੂਰਤੀ ਹੋਵੇ। ਇਸ ਕਰਕੇ ਆਪਾਂ ਦੋ ਨਾਅਰਿਆਂ ਦੇ ਨਾਲ ਹੱਥ ਖੜੇ ਕਰਕੇ ਇਸ ਮਤੇ ਨੂੰ ਪਾਸ ਕਰਾਂਗੇ। ਜ਼ਬਰ ਜ਼ੁਲਮ ਨਹੀਂ ਝੱਲਾਂਗੇ, ਜ਼ਬਰ ਜ਼ੁਲਮ ਨਹੀਂ ਝੱਲਾਂਗੇ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। Chandbhan ਦੇ ਕਿਰਤੀ ਲੋਕਾਂ ਨੂੰ ਇਨਸਾਫ ਦਵਾ ਕੇ ਰਹਾਂਗੇ।